ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਖੂਬਸੂਰਤ ਲਾਈਨਾਂ, ਕੁਝ ਲਾਈਨਾਂ ਲੈ ਕੇ ਹਾਜ਼ਰ ਹੋਈ ਹਾਂ, ਜੋ ਕਿ ਇੱਕ ਇਹੋ ਜਿਹੇ ਨਾਂ ਦੇ ਉੱਪਰ ਲਾਈਨਾਂ ਹਨ, ਜਿਵੇਂ ਜਿਸ ਨਾਂ ਨੂੰ ਲੈਂਦਿਆਂ ਹੀ ਬੰਦੇ ਦਾ ਮੂੰਹ ਭਰ ਜਾਂਦਾ ਹੈ ਅਤੇ ਧੁਰ ਅੰਦਰੋਂ ਆਵਾਜ਼ ਨਿਕਲਦੀ ਹੈ, ਜੋ ਸ਼ਬਦ ਹੈ ਮਾਂ। ਅੱਜ ਮੈਂ ਮਾਂ ਸ਼ਬਦ ਦੇ ਉੱਪਰ ਤੁਹਾਡੇ ਲਈ ਕੁਝ ਲਾਈਨਾਂ ਲੈ ਕੇ ਹਾਜ਼ਰ ਹੋਈ ਹਾਂ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਕਦੇ ਸੂਰਜ ਦੀਆਂ ਕਿਰਨਾਂ ਦੀ ਨਾ ਛਾਂ ਬਣਦੀ, ਮਾਸੀ ਕਿੰਨੀ ਚੰਗੀ ਹੋਵੇ ਜੀ ਨਾ ਮਾਂ ਬਣਦੀ। ਕਦੇ ਸੂਰਜ ਦੀਆਂ ਕਿਰਨਾਂ ਦੀ ਨਾ ਛਾਂ ਬਣਦੀ, ਮਾਸੀ ਕਿੰਨੀ ਚੰਗੀ ਹੋਵੇ ਜੀ ਨਾ ਮਾਂ ਬਣਦੀ। ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਪਾਈਏ ਪਾਣੀ ਮਧਾਣੀ ਕਦੇ ਨਾ ਆਉਂਦਾ ਘਿਓ, ਪਾਈਏ ਪਾਣੀ ਮਧਾਣੀ ਕਦੇ ਨਾ ਆਉਂਦਾ ਘਿਓ। ਲੱਖ ਹੋਣ ਚਾਚੇ ਤਾਏ ਕੋਈ ਨਾ ਬਣਦਾ ਪਿਓ, ਲੱਖ ਹੋਣ ਤਾਏ ਚਾਚੇ ਕੋਈ ਨਾ ਬਣਦਾ ਪਿਓ। ਘਰ ਵਾਲੀ ਹੋਵੇ ਚੰਗੀ ਤੇ ਗੱਲ ਤਾਂ ਬਣਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਸਾਲੇ ਹਾਰ ਕਦੇ ਵੀ ਨਹੀਂ ਜੇ ਬਣਦੀ ਸੱਸ, ਸਾਲੇ ਹਾਰ ਕਦੇ ਵੀ ਨਹੀਂ ਜੇ ਬਣਦੀ ਸੱਸ। ਕਦੇ ਨਾ ਰਹਿਣ ਭਤੀਜੇ ਤਾਇਆਂ ਚਾਚਿਆਂ ਦੇ ਵੱਸ, ਕਦੇ ਨਾ ਰਹਿਣ ਭਤੀਜੇ ਤਾਇਆਂ ਚਾਚਿਆਂ ਦੇ ਵੱਸ। ਠੰਡੀ ਕਦੇ ਖਜੂਰ ਦੀ ਨਾ ਛਾਂ ਬਣਦੀ, ਠੰਡੀ ਕਦੇ ਖਜੂਰੇ ਦੀ ਨਾ ਛਾਂ ਬਣਦੀ। ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਮਾਸੀ ਕਿੰਨੀ ਚੰਗੀ ਹੋਵੇ ਨਹੀਂ ਜੇ ਮਾਂ ਬਣਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ।
ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਲਾਈਨਾਂ ਪਸੰਦ ਆਈਆਂ ਹੋਣਗੀਆਂ ਔਰ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ।